ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਅਗਲੀ ਖਬਰ ਲੈਣੇ ਆ ਜੋ ਕਿ ਬਹੁਤ ਚਰਚਾ ਦਾ ਵਿਸ਼ਾ ਬਣੀ ਹੈ। ਇੱਕ ਬਹੁਤ ਹੀ ਮੰਦਭਾਗੀ ਦੁਖਦਾਈ ਖਬਰ ਜਿਹੜੀ ਹੈ ਸਾਹਮਣੇ ਆਈ ਸੀ ਕਿ ਹੁਸ਼ਿਆਰਪੁਰ ਤੋਂ ਇੱਕ 5 ਸਾਲਾ ਬੱਚਾ, ਜਿਸ ਨੂੰ ਕਿ ਪ੍ਰਵਾਸੀ ਦੇ ਵੱਲੋਂ ਉਸ ਦਾ ਕਤਲ ਕੀਤਾ ਗਿਆ, ਉਸ ਦੇ ਨਾਲ ਜਿਹੜਾ ਹੈ ਗਲਤ ਹਰਕਤ ਕੀਤੀ ਗਈ ਤੇ ਉਸ ਨੂੰ ਸ਼ਮਸ਼ਾਨ ਘਾਟ ਜਿਹੜਾ ਹੈ ਉਸ ਨੂੰ ਮਾਰ ਕੇ ਸੁੱਟ ਦਿੱਤਾ ਗਿਆ, ਜਿਸ ਦੇ ਖਿਲਾਫ ਹੁਣ ਜਿਹੜੇ ਹੁਸ਼ਿਆਰਪੁਰ ਦੇ ਦੋ ਪੰਚਾਇਤਾਂ ਨੇ, ਉਹਨਾਂ ਨੇ ਪ੍ਰਵਾਸੀਆਂ ਤੇ ਸਖਤ ਐਕਸ਼ਨ ਲਿਆ ਤੇ ਉਹਨਾਂ ਨੂੰ 20 ਤਰੀਕ ਤੱਕ ਪਿੰਡ ਛੱਡਣ ਦੇ ਆਦੇਸ਼ ਦੇ ਦਿੱਤੇ ਨੇ। ਕੀ ਕਹਿਣਾ ਚਾਹੋਗੇ?
ਸਰਕਾ, ਮੈਨੂੰ ਲੱਗਦਾ ਵੀ ਸਾਡੀਆਂ ਜਿਹੜੀਆਂ ਪੰਚਾਇਤਾਂ ਨੇ, ਜੇ ਤੁਸੀਂ ਇੱਕ ਇਹ ਰੁਝਾਨ ਦੇਖੋ ਪਿਛਲੇ ਕੁਛ ਇੱਕ ਸਮੇਂ ਤੋਂ, ਉਹ ਰੁਝਾਨ ਇਹ ਆ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਨਿਸ਼ਾਨੇ ਤੇ ਲਿਆ ਜਾਂਦਾ ਆ।
ਜੀ। ਹੂੰ ਜੀ, ਜੀ,
ਪ੍ਰਵਾਸੀ ਮਜ਼ਦੂਰਾਂ ਨੂੰ ਕਦੀ ਉਹਨਾਂ ਦੇ ਬਾਈਕਾਟ ਦੀ ਗੱਲ ਕੀਤੀ ਜਾਂਦੀ ਆ, ਕਦੀ ਉਹਨਾਂ ਨੂੰ ਪਿੰਡ ਨਾ ਵੜਨ ਦੀ ਗੱਲ ਕੀਤੀ ਜਾਂਦੀ ਆ, ਕਦੀ ਉਹਨਾਂ ਨੂੰ ਪਿੰਡ ਛੱਡਣ ਦੇ ਹੁਕਮ ਦੇ ਦਿੱਤੇ ਜਾਂਦੇ ਨੇ।
ਬਿਲਕੁਲ, ਹੂੰ ਹੂੰ
ਇਹ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਇਹ ਇੱਕ ਮੁਹਿੰਮ ਚੱਲਦੀ ਆ, ਪੰਚਾਇਤਾਂ ਮਤੇ ਪਾਉਂਦੀਆਂ ਨੇ ਇਦਾਂ ਦੇ, ਤੇ ਉਸ ਤੋਂ ਬਾਅਦ ਉਹ ਵਿਚਾਰਿਆਂ ਨੂੰ ਤੰਗ ਕੀਤਾ ਜਾਂਦਾ।
ਜੀ, ਹੂੰ ਬਿਲਕੁਲ ਬਿਲਕੁਲ ਸਰ।
ਅੱਛਾ, ਇੱਕ ਇਹ ਵੇਵ ਬਣਾਈ ਜਾਂਦੀ ਆ, ਲਹਿਰ ਬਣਾਈ ਜਾਂਦੀ ਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਮੌਜੂਦਾ ਕ੍ਰਾਈਮ ਆ ਉਹਦੀ ਵੱਡੀ ਜੜ ਜਿਹੜੇ ਆ ਪ੍ਰਵਾਸੀ ਮਜ਼ਦੂਰ ਨੇ।
ਹੂੰ ਪ੍ਰਵਾਸੀ ਨੇ ਜੀ।
ਇਹਨਾਂ ਨੇ ਪੰਜਾਬ ਦੇ ਸੱਭਿਆਚਾਰ ਨੂੰ ਖਰਾਬ ਕਰਤਾ।
ਹੂੰ
ਇਹ ਨਸ਼ਾ ਕਰਦੇ ਨੇ, ਤੰਬਾਕੂ ਬੀੜੀ ਖਾਂਦੇ ਪੀਂਦੇ ਨੇ, ਇਹ ਇੱਦਾਂ ਦੇ ਸ਼ਰਾਬਾਂ ਪੀ ਕੇ ਖਰੂਦ ਕਰਦੇ ਨੇ, ਇੱਦਾਂ ਦੇ ਇਹਨਾਂ ਤੇ ਵਿਚਾਰਿਆਂ ਤੇ ਇਲਜ਼ਾਮ ਲੱਗਦੇ ਨੇ।
ਜੀ, ਹੂੰ ਬਿਲਕੁਲ ਬਿਲਕੁਲ ਸਰ।
ਅੱਛਾ, ਤੁਸੀਂ ਇੱਕ ਗੱਲ ਦੇਖੋ, ਇਹ ਕੋਈ ਬਹੁਤ ਅਮੀਰ ਨਹੀਂ ਹੈਗੇ, ਲੇਬਰ ਕਲਾਸ ਆ, ਮਜ਼ਦੂਰ ਜਮਾਤ ਆ ਜਿਹੜੀ ਮਿਹਨਤ ਮੁਸ਼ੱਕਤ ਕਰਨ ਪੰਜਾਬ ਆਉਂਦੀ ਹੈ, ਬਿਹਾਰ ਤੋਂ, ਯੂਪੀ ਤੋਂ, ਉੜੀਸਾ ਤੋਂ, ਮੱਧ ਪ੍ਰਦੇਸ਼ ਤੋਂ, ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਤੋਂ ਪੰਜਾਬ ਦੇ ਵਿੱਚ ਮਿਹਨਤ ਮਜ਼ਦੂਰੀ ਕਰਨ ਆਉਂਦੇ ਨੇ ਤੇ ਇੱਥੋਂ ਪੈਸਾ ਕਮਾ ਕੇ ਆਪਣੇ ਘਰਾਂ ਨੂੰ ਭੇਜਦੇ ਨੇ।
ਜੀ, ਹੂੰ ਜੀ, ਹੂੰ ਜੀ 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 ਬਿਲਕੁਲ।
ਇੱਕ ਪੱਖ ਇਹ ਆ। ਦੂਜਾ ਇਹ ਹੈ ਵੀ ਕੁਝ ਲੋਕ ਜਿਹੜੇ ਆਉਂਦੇ ਨੇ ਉਹ ਪਰਮਾਨੈਂਟਲੀ ਇੱਥੇ ਆ ਜਾਂਦੇ ਆ, ਉਹ ਸਥਾਈ ਨਿਵਾਸੀ ਇੱਥੇ ਦੇ ਬਣ ਜਾਂਦੇ ਨੇ।
ਹੂੰ
ਕੁਝ ਵਕਤੀ ਤੌਰ ਤੇ ਆਉਂਦੇ ਨੇ ਜਿਹੜੇ ਕਮਾ ਕੇ ਵਾਪਸ ਚਲੇ ਜਾਂਦੇ ਨੇ, ਕੁਝ ਪਰਮਾਨੈਂਟਲੀ ਇੱਥੇ ਆ ਕੇ ਵਸ ਜਾਂਦੇ ਨੇ।
ਬਿਲਕੁਲ, ਵਸ ਜਾਂਦੇ ਨੇ ਜੀ।
ਪੰਜਾਬ ਦੇ ਪਿੰਡਾਂ 'ਚ, ਪੰਜਾਬ ਦੇ ਸ਼ਹਿਰਾਂ 'ਚ ਵੱਡੀ ਗਿਣਤੀ ਇਦਾਂ ਦੇ ਮਜ਼ਦੂਰਾਂ ਦੀ ਹੈਗੀ ਆ ਜਿਹੜੇ ਪੰਜਾਬ ਨੂੰ ਆਪਣਾ ਘਰ ਮੰਨਦੇ ਆ, ਜਿਨ੍ਹਾਂ ਨੇ ਪਿੱਛਾ ਆਪਣਾ ਭੁੱਲ ਗਏ ਆ ਵੀ ਉਹ ਕਿੱਥੋਂ ਆਏ ਆ।
ਹੂੰ ਜੀ,
ਉਹਨਾਂ ਦੀਆਂ ਅਗਲੀਆਂ ਨਸਲਾਂ ਜਿਹੜੀਆਂ ਨੇ ਉਹ ਪੰਜਾਬੀ ਹੋ ਗਈਆਂ ਨੇ।
ਹੂੰ
ਹੁਣ ਇਲਜ਼ਾਮ ਜਿਹੜੇ ਲੱਗਦੇ ਨੇ ਉਹਨਾਂ ਤੇ, ਕੀ ਪੰਜਾਬੀ ਇਹ ਕੁਛ ਨਹੀਂ ਕਰਦੇ? ਪੰਜਾਬੀ ਵੀ ਤਾਂ ਉਹ ਕੁਛ ਹੀ ਕਰਦੇ ਨੇ।
ਬਿਲਕੁਲ,
ਪੰਜਾਬ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਦੀ ਇੱਕ ਲੰਬੀ ਫਹਿਰਿਸਤ ਆ ਜਿਹਦੇ ਵਿੱਚ ਪੰਜਾਬੀ ਇਨਵੋਲਵ ਨੇ।
ਹੂੰ ਬਿਲਕੁਲ।
ਮਤਲਬ ਚਾਹੇ ਉਹ ਜਬਰ ਜਨਾਹ ਦੀਆਂ ਘਟਨਾਵਾਂ ਹੋਣ, ਚਾਹੇ ਬੱਚਿਆਂ ਦੇ ਨਾਲ ਬਦਫੈਲੀ ਦੀਆਂ ਘਟਨਾਵਾਂ ਹੋਣ।
ਸਰ, ਮੈਂ ਤਾਂ ਕਹਿੰਦੀ ਬਲਕਿ ਪ੍ਰਵਾਸੀਆਂ ਤੋਂ ਜ਼ਿਆਦਾ।
ਬਿਲਕੁਲ, ਹਰ ਹਰ ਤਰ੍ਹਾਂ ਨਾਲ। ਮਤਲਬ ਤੁਸੀਂ ਕਿਸੇ ਇੱਕ ਗਲਤ ਅਨਸਰ ਦਾ, ਇੱਕ ਅਪਰਾਧਿਕ ਤੱਤ ਦਾ ਖਮਿਆਜ਼ਾ ਪੂਰੀ ਕਮਿਊਨਿਟੀ ਨੂੰ ਨਹੀਂ ਦੇ ਸਕਦੇ।
ਬਿਲਕੁਲ ਬਿਲਕੁਲ
ਹਾਂ, ਤੁਸੀਂ ਜਦੋਂ ਤੁਸੀਂ ਵਿਦੇਸ਼ਾਂ 'ਚ ਜਾਂਦੇ ਹੋ, ਕੈਨੇਡਾ, ਅਮਰੀਕਾ, ਯੂਰਪ, ਤੇ ਜਦੋਂ ਤੁਹਾਡੇ ਨਾਲ ਉੱਥੇ ਰੇਸ਼ੀਅਲ ਵਿਤਕਰਾ ਹੁੰਦਾ ਆ, ਧਰਮ ਨਸਲ ਦੇ ਆਧਾਰ ਤੇ ਵਿਤਕਰਾ ਹੁੰਦਾ ਆ, ਤੇ ਫਿਰ ਤੁਸੀਂ ਰੌਲਾ ਪਾਉਂਦੇ ਹੋ।
ਰੌਲਾ ਪਾਉਂਦੇ, ਬਿਲਕੁਲ।
ਹਨਾ, ਤੇ ਇੱਥੇ ਤੁਸੀਂ ਵੀ ਤਾਂ ਧੱਕਾ ਕਰ ਰਹੇ ਹੋ। ਗੱਲ ਇਹ ਆ ਵੀ ਨਾ ਧੱਕਾ ਸਹਵੋ, ਨਾ ਧੱਕਾ ਕਰੋ।
ਕਰੋ, ਬਿਲਕੁਲ।
ਸੋ ਚਾਹੇ ਉਹ ਪੰਜਾਬ ਆ ਤੇ ਚਾਹੇ ਉਹ ਕੈਨੇਡਾ ਆ ਤੇ ਚਾਹੇ ਕੋਈ ਹੋਰ ਜਗ੍ਹਾ ਆ, ਹਨਾ, ਕੋਈ ਵੀ ਬੰਦਾ ਆਪਣੀ ਮਰਜ਼ੀ ਦੇ ਨਾਲ, ਆਪਣੀ ਸਵੈ ਇੱਛਾ ਦੇ ਨਾਲ ਆਪਣੀ ਜੰਮਣ ਭੋਇ ਨਹੀਂ ਛੱਡਦਾ। ਜਿੱਥੇ ਉਹ ਪੈਦਾ ਹੋਇਆ ਹੋਵੇ, ਜਿੱਥੇ ਉਹ ਵੱਡਾ ਹੋਇਆ ਹੋਵੇ, ਉਹਨੂੰ ਜਿਹੜੀਆਂ ਰੁਜ਼ਗਾਰ ਦੀਆਂ ਮਜਬੂਰੀਆਂ ਨੇ, ਬਿਹਤਰ ਜੀਵਨ ਦੀਆਂ ਮਜਬੂਰੀਆਂ ਨੇ, ਉਹੀ ਲੈ ਕੇ ਇੱਧਰ ਉੱਧਰ ਜਾਂਦੀਆਂ ਨੇ।
ਬਿਲਕੁਲ ਬਿਲਕੁਲ
ਸੋ ਪੰਜਾਬੀਆਂ ਨੂੰ ਵੀ ਇਹ ਮਜਬੂਰੀਆਂ ਲੈ ਕੇ ਗਈਆਂ ਨੇ ਪੰਜਾਬ ਤੋਂ ਬਾਹਰ, ਤੇ ਜਿਹੜੇ ਬਿਹਾਰੀ ਜਾਂ ਯੂਪੀ ਤੋਂ ਆਏ ਲੋਕ ਨੇ, ਉਹਨਾਂ ਦੀਆਂ ਵੀ ਮਜਬੂਰੀਆਂ ਬਿਹਤਰ ਜੀਵਨ ਦੀ ਤਲਾਸ਼ ਹੀ ਆ, ਇਸੇ ਕਰਕੇ ਉਹ ਪੰਜਾਬ ਚ ਆਉਂਦੇ ਨੇ। ਸੋ ਇਹਨਾਂ ਹਾਲਾਤਾਂ ਦੇ ਮੱਦੇਨਜ਼ਰ ਨਾ ਉਹ ਗਲਤ ਨੇ, ਨਾ ਤੁਸੀਂ ਗਲਤ ਹੋ।
ਜੀ ਜੀ
ਕੋਈ ਵੀ ਗਲਤ ਨਹੀਂ ਆ। ਗੱਲ ਇਹ ਆ ਵੀ ਵਿਤਕਰਾ ਨਹੀਂ ਹੋਣਾ ਚਾਹੀਦਾ। ਵਿਤਕਰੇ ਤੋਂ ਨਾ ਵਿਤਕਰਾ ਕਰਨਾ ਚਾਹੀਦਾ, ਨਾ ਵਿਤਕਰਾ ਸਹਿਣਾ ਚਾਹੀਦਾ। ਵੱਡੇ ਰੂਪ ਦੇ ਵਿੱਚ ਇੱਕ ਵਿਸ਼ਾਲ ਦਿਲ ਦਿਖਾਉਣਾ ਚਾਹੀਦਾ ਤੇ ਇਦਾਂ ਦੇ ਜਿਹੜੇ ਅਨਸਰ ਨੇ, ਉਹਨਾਂ ਨੂੰ ਪੂਰੀਆਂ ਸਜ਼ਾਵਾਂ ਦਿਵਾਉਣ ਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ ਤਾਂ ਕਿ ਇਦਾਂ ਦੇ ਫੈਸਲੇ ਜਿਹੜੇ ਆ ਨਜ਼ੀਰ ਬਣ ਸਕਣ।
ਜੀ, ਬਿਲਕੁਲ ਸਰ। ਇਸੇ ਤਰ੍ਹਾਂ ਸਰ, ਹੁਣ ਅਗਲੀ ਖਬਰ ਲੈਂਦੇ ਆ, ਉਹ ਇਹ ਹੈ ਕਿ ਸੁਪਰੀਮ ਕੋਰਟ ਨੇ ਕੰਗਨਾ ਰਣੌਤ ਨੂੰ ਝਟਕਾ ਦੇ ਦਿੱਤਾ ਹੈ। ਉਸਨੇ ਦਰਅਸਲ ਮਾਨਹਾਨੀ ਦਾ ਜਿਹੜਾ ਕੇਸ ਸੀਗਾ ਉਹਦੇ ਤੇ ਲੱਗਾ ਸੀ, ਉਹਦੇ ਤੇ ਹੋਇਆ ਸੀ, ਉਸ ਨੂੰ ਰੱਦ ਕਰਾਉਣ ਦੀ ਮੰਗ ਕੀਤੀ ਸੀ, ਲੇਕਿਨ ਸੁਪਰੀਮ ਕੋਰਟ ਤੋਂ ਕੰਗਨਾ ਰਣੌਤ ਨੂੰ ਰਾਹਤ ਨਹੀਂ ਮਿਲੀ ਹੈ। ਕੀ ਕਹਿਣਾ ਚਾਹੋਗੇ ਸਰ?
ਸਰਕਾ, ਕੰਗਣਾ ਰਣੌਤ ਨੇ ਕਿਸਾਨ ਅੰਦੋਲਨ ਵੇਲੇ ਇੱਕ ਰੀਟਵੀਟ ਕੀਤਾ ਸੀ। ਇੱਕ ਬਜ਼ੁਰਗ ਲੇਡੀ ਜਿਹੜੀ ਮਹਿੰਦਰ ਕੌਰ ਜਿਨ੍ਹਾਂ ਦਾ ਨਾਂ ਸੀ, ਬਠਿੰਡਾ ਜ਼ਿਲ੍ਹੇ ਦੀ ਰਹਿਣ ਵਾਲੀ ਸੀਗੀ, 74 ਸਾਲ ਉਮਰ ਹੈ ਉਹਨਾਂ ਦੀ ਅੱਜ। ਉਹਨਾਂ ਨੇ ਉਹਨਾਂ ਦੀ ਫੋਟੋ ਜਿਹੜੀ ਆ ਰੀਟਵੀਟ ਕਰਦੇ ਹੋਏ ਕੰਗਣਾ ਰਣੌਤ ਨੇ ਉੱਤੇ ਲਿਖਿਆ ਸੀ ਵੀ ਇਦਾਂ ਦੀਆਂ ਔਰਤਾਂ 100-100 ਰੁਪਏ ਚ ਧਰਨੇ, 100-100 ਰੁਪਇਆ ਲੈ ਕੇ ਧਰਨਿਆਂ 'ਚ ਸ਼ਾਮਲ ਹੁੰਦੀਆਂ ਨੇ। ਤੇ ਨਾਲ ਹੀ ਉਹਨੇ ਇੱਕ ਗੱਲ ਹੋਰ ਕਹੀ ਸੀ ਕਿ ਇਹ ਉਹੀ ਬੇਬੇ ਆ ਜਿਹੜੀ ਸ਼ਾਹੀਨ ਬਾਗ ਮੋਰਚੇ ਦੇ ਵਿੱਚ ਸ਼ਾਮਲ ਸੀ, ਇਹੀ ਹੁਣ ਇੱਥੇ ਆ ਗਈ।
ਸ਼ਾਮਲ ਸੀ, ਬਿਲਕੁਲ।
ਅੱਛਾ, ਉਸ ਤੋਂ ਬਾਅਦ ਪੰਜਾਬ 'ਚ ਵੱਡੇ ਪੱਧਰ ਤੇ ਕੰਗਣਾ ਦਾ ਵਿਰੋਧ ਹੋਇਆ ਸੀ। ਕੰਗਣਾ ਦੀ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਦੀ ਐਂਟਰੀ ਹੀ ਬੈਨ ਆ, ਕਿਉਂਕਿ ਜਦੋਂ ਵੀ ਉਹ ਆਉਂਦੀ ਆ ਉਹਦਾ ਵੱਡੇ ਪੱਧਰ ਤੇ ਵਿਰੋਧ ਹੁੰਦਾ। ਹਾਲਾਂਕਿ ਉਸ ਤੋਂ ਬਾਅਦ ਉਹ ਮੰਡੀ, ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਲੋਕ ਸਭਾ ਮੈਂਬਰ ਵੀ ਬਣ ਗਈ। ਅੱਛਾ, ਪਰ ਇਹਦੇ ਬਾਵਜੂਦ ਕੰਗਣਾ ਦਾ ਵਿਰੋਧ ਨਹੀਂ ਖਤਮ ਹੋ ਰਿਹਾ।
ਬਿਲਕੁਲ ਬਿਲਕੁਲ ਸਰ।
ਬੀਬੀ ਮਹਿੰਦਰ ਕੌਰ ਨੇ ਕੇਸ ਕੀਤਾ ਲੋਅਰ ਕੋਰਟ ਦੇ, ਟਰਾਇਲ ਕੋਰਟ ਦੇ ਵਿੱਚ ਬਠਿੰਡਾ ਦੇ ਵਿੱਚ ਕੇਸ ਚੱਲਦਾ ਆ। ਕੰਗਣਾ ਇਹਦੇ ਖਿਲਾਫ ਜਿਹੜੀ ਆ ਹਾਈ ਕੋਰਟ ਗਈ। ਹਾਈ ਕੋਰਟ ਨੇ ਕੰਗਣਾ ਦੀ ਪਲੀ ਜਿਹੜੀ ਰੱਦ ਕਰਤੀ। ਕਿਹਾ ਵੀ ਨਹੀਂ, ਇਹ ਕੋਈ ਸਧਾਰਨ ਟਵੀਟ ਨਹੀਂ ਸੀ ਜਾਂ ਸਧਾਰਨ ਰੀਟਵੀਟ ਨਹੀਂ ਸੀਗੀ, ਇਹਦੇ ਨਾਲ ਤੁਸੀਂ ਉਹਨਾਂ ਬਜ਼ੁਰਗ ਦੇ ਮਾਣ ਦੀ ਹਾਨੀ ਕੀਤੀ ਆ, ਸੋ ਤੁਹਾਨੂੰ ਇਹ ਕੇਸ ਲੋਅਰ ਕੋਰਟ ਦੇ ਵਿੱਚ ਚੱਲਦਾ ਰਹਿਣਾ ਪਊਗਾ। ਅੱਛਾ, ਜਦੋਂ ਹਾਈ ਕੋਰਟ ਨੇ ਕੰਗਣਾ ਦੇ ਖਿਲਾਫ ਇਹ ਆਪਣਾ ਓਪੀਨੀਅਨ ਦਿੱਤੀ ਤਾਂ ਫਿਰ ਕੰਗਣਾ ਜਿਹੜੀ ਆ ਸੁਪਰੀਮ ਕੋਰਟ 'ਚ ਚਲੀ ਗਈ। ਸੁਪਰੀਮ ਕੋਰਟ ਦੇ ਵਿੱਚ ਕੱਲ ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਵੀ ਤੁਸੀਂ ਜਿਹੜਾ ਹਨਾ, ਕੰਗਣਾ ਦੇ ਵਕੀਲ ਨੇ ਜਿਹੜੀ ਗੱਲ ਕਹੀ ਵੀ ਇੱਕ ਸਧਾਰਨ ਟਵੀਟ ਸੀ ਜਿਹਨੂੰ ਕੰਗਣਾ ਨੇ ਰੀਟਵੀਟ ਕਰਤਾ, ਤੇ ਸੁਪਰੀਮ ਕੋਰਟ ਦਾ ਇਹ ਕਹਿਣਾ ਸੀ ਵੀ ਤੁਸੀਂ ਕੱਲਾ ਰੀਟਵੀਟ ਨਹੀਂ ਕੀਤਾ, ਤੁਸੀਂ ਉਹਦੇ 'ਚ ਮਸਾਲਾ ਜੋੜਿਆ ਆ। ਸੋ ਜਿਹੜਾ ਇਹ ਮਸਾਲਾ ਜੋੜਿਆ ਆ, ਇਹ ਕੋਈ ਛੋਟੀ ਗੱਲ ਨਹੀਂ, ਤੁਸੀਂ ਇੱਕ ਵੱਡੀ ਹਸਤੀ ਹੋ ਤੇ ਉਹ ਇਦਾਂ ਦੀਆਂ ਛੋਟੇ ਗੱਲਾਂ ਤੁਹਾਨੂੰ ਨਹੀਂ ਕਰਨੀਆਂ ਚਾਹੀਦੀਆਂ।
ਜੀ ਬਿਲਕੁਲ ਬਿਲਕੁਲ।
ਖੈਰ, ਸੁਪਰੀਮ ਕੋਰਟ ਨੇ ਉਹਨਾਂ ਨੂੰ ਕਿਹਾ, ਉਹਨਾਂ ਦੀ ਜਿਹੜੀ ਪਟੀਸ਼ਨ ਸੀ ਰੱਦ ਕਰਤੀ ਤੇ ਹੁਣ ਜਿਹੜਾ ਕੇਸ ਆ, ਮਹਿੰਦਰ ਕੌਰ ਜਿਹੜੀ ਆ ਉਹ ਟਰਾਇਲ ਕੋਰਟ ਦੇ ਵਿੱਚ ਜਿਹੜਾ ਕੇਸ ਆ ਚੱਲਦਾ ਰਹੂਗਾ ਤੇ ਕੰਗਣਾ ਨੂੰ ਪੇਸ਼ੀ ਭੁਗਤਣ ਪੰਜਾਬ ਆਉਣਾ ਹੀ ਪੈਣਾ ਆ ਉਸ ਮਾਮਲੇ ਦੇ ਵਿੱਚ। ਤੇ ਪੰਜਾਬ ਆਉਣ ਦਾ ਮਤਲਬ ਹੈ ਵੀ ਕੰਗਣਾ ਨੂੰ ਵਿਰੋਧ ਵੀ ਝੱਲਣਾ ਹੀ ਪੈਣਾ। ਅਸਲ 'ਚ ਕੰਗਣਾ ਦੇ ਨਾਲ ਇੱਕ ਸਮੱਸਿਆ ਹੈ, ਜਾਂ ਜਿੰਨੇ ਵੀ ਬੀਜੇਪੀ ਆਰਐਸਐਸ ਦੀ ਪਿੱਠ ਭੂਮੀ ਤੋਂ ਆਉਣ ਵਾਲੇ ਲੋਕ ਨੇ, ਇਹ ਬੋਲਣ ਲੱਗੇ ਅੱਗਾ ਪਿੱਛਾ ਨਹੀਂ ਦੇਖਦੇ।
ਨਹੀਂ ਦੇਖਦੇ, ਬਿਲਕੁਲ।
ਹਨਾ, ਸਿਆਸਤ ਦੇ ਵਿੱਚ ਐਡੇ ਮਤਲਬ ਨੀਵੇਂ ਪੱਧਰ ਦੇ ਬਿਆਨ ਦਿੰਦੇ ਨੇ ਕਿ ਜਿਹਦੇ ਤੇ ਲੋਕਾਂ ਨੂੰ ਸੋਚ ਕੇ ਵੀ ਸ਼ਰਮ ਆ ਜਾਂਦੀ ਹੈ ਵੀ ਯਾਰ ਐਡੇ ਐਡੇ ਵੱਡੇ ਵੱਡੇ ਲੋਕ ਬਣੇ ਫਿਰਦੇ ਨੇ ਤੇ ਬੋਲਣ ਦਾ ਇਹਨਾਂ ਨੂੰ ਪਤਾ ਨਹੀਂ ਲੱਗਦਾ, ਹਨਾ। ਕੰਗਣਾ ਦਾ ਅਸਲ 'ਚ ਮੂੰਹ ਬਹੁਤ ਜ਼ਿਆਦਾ ਖੁੱਲਾ ਹੋਇਆ ਸੀ, ਉਹ ਜਿਹਦੇ ਬਾਰੇ ਜੋ ਜੀ ਕਰਦਾ ਸੀ ਬੋਲੀ ਜਾਂਦੀ ਸੀ।
ਮਤਲਬ ਮਸਾਲਾ ਪਾਉਂਦੀ ਰਹਿੰਦੀ ਹੈ ਹਰ ਇੱਕ ਚੀਜ਼ 'ਚ।
ਮਸਾਲਾ ਨਹੀਂ, ਕੱਲਾ ਕੱਲਾ ਮਸਾਲਾ ਨਹੀਂ ਪਾਉਂਦੀ, ਮਿਰਚਾਂ, ਲੂਣ, ਮਸਾਲਾ ਸਭ ਕੁਝ ਪਾਈ ਜਾਂਦੀ ਆ। ਸੋ ਇਹ ਪਹਿਲੀ ਵਾਰ ਆ ਬੇਬੇ ਮਹਿੰਦਰ ਕੌਰ ਨੇ ਉਹਨੂੰ ਉਹਦਾ ਜਿਹੜਾ ਆ ਮਜ਼ਾ ਚਖਾਇਆ ਹੋਇਆ, ਮਾਤ ਦਿੱਤੀ ਆ।
ਬਿਲਕੁਲ ਮਾਤ ਦਿੱਤੀ ਹੈ।
ਤੇ ਹਾਲਾਂਕਿ ਇਸ ਮਸਲੇ ਤੇ ਕੰਗਣਾ ਦੇ ਥੱਪੜ ਵੀ ਪੈ ਚੁੱਕਾ ਹੈ।
ਬਿਲਕੁਲ ਬਿਲਕੁਲ।
ਚੰਡੀਗੜ੍ਹ ਏਅਰਪੋਰਟ ਤੇ CISF ਦੀ ਜਿਹੜੀ ਜਵਾਨ ਕੁੜੀ ਸੀ, ਉਹਨੇ ਦੇ ਥੱਪੜ ਮਾਰਿਆ ਸੀ ਇਸੇ ਗੱਲ ਨੂੰ ਲੈ ਕੇ ਵੀ ਤੂੰ ਸਾਡੀਆਂ ਮਾਵਾਂ ਭੈਣਾਂ ਦੇ ਬਾਰੇ 'ਚ ਗਲਤ ਬੋਲੀ ਸੀ। ਤੇ ਹੁਣ ਪੰਜਾਬ 'ਚ ਜਦੋਂ ਆਉਣਾ ਪੈਣਾ ਕੰਗਣਾ ਨੂੰ, ਤੇ ਕੰਗਣਾ ਲਈ ਹੋਰ ਪਰੇਸ਼ਾਨੀ ਦੀ ਗੱਲ ਹੈ। ਕੰਗਣਾ ਦਾ ਪਹਿਲਾਂ ਵੀ ਵਿਰੋਧ ਹੋ ਚੁੱਕਾ ਵੱਡੇ ਪੱਧਰ ਤੇ ਪੰਜਾਬ 'ਚ, ਜਦੋਂ ਵੀ ਐਂਟਰ ਕਰਦੀ ਆ ਇਹਨੂੰ ਲੋਕ ਘੇਰ ਲੈਂਦੇ ਆ।
ਬਿਲਕੁਲ।
ਸੋ ਇਹਦੇ ਲਈ ਇੱਕ ਪਰੇਸ਼ਾਨੀ ਵਾਲਾ ਮਾਮਲਾ ਆ। ਸੋ ਪੰਜਾਬੀਆਂ ਦੇ ਲਈ ਇੱਕ ਚੰਗੀ ਗੱਲ ਹੈ ਵੀ ਘੱਟੋ ਘੱਟ ਜਿਹੜੇ ਫਜ਼ੂਲ ਬੋਲਦੇ ਆ ਉਹਨਾਂ ਨੂੰ ਵੀ ਇਹ ਨੱਥ ਪਾਉਣਾ ਜਾਣਦੇ ਨੇ।
ਜੀ ਬਿਲਕੁਲ। ਸੋ ਹੁਣ ਸਮਾਂ ਨਹੀਂ ਇਜਾਜ਼ਤ ਦੇ ਰਿਹਾ ਕਿ ਅੱਗੇ ਖਬਰਾਂ ਤੇ ਚਰਚਾ ਕਰੀਏ। ਸਰ, ਬਹੁਤ ਸਾਰੀ ਜਾਣਕਾਰੀ ਦਿੱਤੀ ਹੈ ਮੁੱਖ ਖਬਰਾਂ ਤੇ, ਧੰਨਵਾਦ ਕਰਦੇ ਹਾਂ ਤੁਹਾਡਾ।
ਧੰਨਵਾਦ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।